ਜਿਹੜੀ ਸੂਬੇ ਦੀ ਸਰਕਾਰ ਹੈ ਉਹਦਾ ਜਿਹੜਾ ਚਿਹਰਾ ਉਹ ਪੇਨਕਾਬ ਹੋ ਗਿਆ ਕਿ ਉਸ ਸਰਕਾਰ ਨੂੰ ਕਿੰਨਾ ਡਰਾ ਮਿਲਦਾ ਕਿੰਡੀ ਬਹਾਹਟ ਹੈ ਅੱਜ ਦੇਖਣ ਨੂੰ ਮਿਲੀ ਹੈ ਕੀ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਨੂੰ ਪਤਾ ਹੈ ਕਿ ਮੈਂ 2 ਮਹੀਨੇ ਪਹਿਲੇ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ ਸਤੀਫਾ ਦਿੱਤਾ ਸੀ ਮੇਰਾ ਸਤੀਫਾ ਦੇਣ ਦਾ ਕਾਰਨ ਸੀ ਕਿ ਜਿਹੜੀ ਆਉਣ ਵਾਲੀ ਜਿਹੜੀ ਚੋਣ ਹੈ ਲੋਕ ਸਭਾ ਦੇ ਜਿਹੜੇ ਇੱਕ ਤਰੀਕ ਜਿਹੜੇ ਹੋ ਕੇ ਗਏ ਹੈ ਕਿ ਜਿੱਦਾਂ ਹਮਾਚਲ ਦੇ ਵਿੱਚ ਇਲੈਕਸ਼ਨ ਹੋਇਆ ਉਦਾਂ ਚ ਲੰਗਰ ਦੀ ਉਪਸਭਾ ਸੀਟ ਤੇ ਇਹਦੇ ਬਾਈ ਇਲੈਕਸ਼ਨ ਕਰਾਇਆ ਜਾਵੇ ਕਿ ਜਿਹੜੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ ਬੜਾ ਵਿਕਾਸ ਕੀਤਾ ਅਸੀਂ ਤੇ ਨੇਰੀ ਲਿਆਤੀ ਕੰਮਾਂ ਦੀ ਅਗਰ ਉਹਨਾਂ ਚ ਸੱਚਾਈ ਸੀ ਤੇ ਜਿਹੜਾ ਅੱਜ ਇਸ ਤਸਦੀਕਾ ਤੁਸੀਂ ਦਬਾਅ ਤੇ ਮਨਜ਼ੂਰ ਕਰਵਾਇਆ ਕਿ 2 ਮਹੀਨੇ ਪਹਿਲੇ ਕਰਵਾਂਦੇ ਤੁਹਾਨੂੰ ਪਤਾ ਲੱਗਦੀ ਤੁਹਾਡੀ ਸੱਚਾਈ ਕੀ ਹੈ ਮੈਂ ਹੈਰਾਨ ਹੋ ਗਿਆ ਸਪੀਕਰ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਜਿਹਨਾਂ ਦਾ ਚਿਹਰਾ ਕਿੱਦਾਂ ਬੇਇਨਕਾਬ ਹੋਇਆ ਕਿ ਮੈਨੂੰ ਅੱਜ ਤੋਂ 10-12 ਦਿਨ ਪਹਿਲੇ ਇੱਕ ਲੈਟਰ ਆਂਦੀ ਏ ਮੇਰੇ ਘਰ ਤੇ ਵਿੱਚ ਕਿ ਪੰਜਾਬ ਵਿਧਾਨ ਸਭਾ ਤੋਂ ਇੱਕ ਲੈਟਰ ਆਈ ਏ ਕਿ ਤੁਹਾਨੂੰ 3 ਤਰੀਕ ਨੂੰ ਸਵੇਰੇ 11 ਵਜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਬੁਲਾਇਆ ਤੁਹਾਡੇ ਸਪੀਕਰ ਦੇ ਨਾਲ ਤੁਹਾਡੀ ਤੁਹਾਡੇ ਨਾਲ ਰੂ ਰੂ ਬੁਹਣਗੇ ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਗੱਲ ਕੀਤੀ ਕਿ ਮੈਨੂੰ ਸਪੀਕਰ ਸਾਹਿਬ ਕਿੰਨੇ ਤਰੀਕ ਬੁਲਾ ਰਹੇ ਆ ਮੇਰੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਮੇਰੇ ਪਰਿਵਾਰ ਦੇ ਸਦਸੇ ਉਹਨਾਂ ਨੇ ਕਿਹਾ ਯਾਰ ਵੋਟ ਤੇ ਆਪਾਂ ਤੈਨੂੰ ਪਾਈ ਐ ਵੋਟ ਤੇ ਆਪਾਂ ਤੇਰੇ ਕਰਕੇ ਤੈਨੂੰ ਦਿੱਤੀ ਆਪਾਂ ਕੋਈ ਪਾਰਟੀ ਨੂੰ ਵੋਟ ਨਹੀਂ ਦਿੱਤੀ ਅਸੀਂ ਕੋਈ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਅਸੀਂ ਵੋਟ ਤੇ ਤੈਨੂੰ ਪਾਈ ਐ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਨੂੰ ਵਾਪਸ ਲੈ ਅਸਤੀਫਾ ਮੈਂ ਕਿਹਾ ਯਾਰ ਉਹ ਕਿਉਂ ਉਹ ਕਹਿੰਦੇ ਜੇ ਅਸੀਂ ਤੇਰੇ ਕੋਲ ਕੰਮ ਲੈਣੇ ਆ ਤੇਰੇ ਤੇ ਵਿਸ਼ਵਾਸ ਕੀਤਾ ਤੈਨੂੰ ਐਮਐਲਏ ਬਣਾਇਆ ਕਿ ਸਾਡੇ ਜਿਹੜੇ ਦੁੱਖ ਸੁੱਖ ਦੇ ਕੰਮ ਐ ਸਾਡੇ ਚ ਲੜਾਈ ਲੜੇਗਾ ਸਾਡੇ ਦੀ ਸੰਘਰਸ਼ ਕਰੇਗਾ ਇਸ ਕਰਕੇ ਤੋਂ ਆਪਣੇ ਐਮਐਲਏ ਪਤੂਸੀ ਸਾਹਿਬ ਵਾਪਸ ਲੈ ਮੈਂ 2 ਦਿਨ ਬਹੁਤ ਸੋਚਿਆ ਲੀਗਲ ਸਲਾਹ ਕੀਤੀ ਤੇ ਦੋਸਤੋ ਮੈਂ 29 ਤਰੀਕ ਰਾਤ ਨੂੰ ਸਤੀਫਾ ਵਾਪਸ ਲੈਣ ਦਾ ਆਪਣਾ ਜਿਹੜਾ ਮਨ ਹੈ ਉਹਨੂੰ ਬਣਾ ਲਿਆ 30 ਤਰੀਕ ਸਵੇਰੇ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਸਤੀਫਾ ਵਾਪਸ ਲੈਣ ਦੀ ਮੈਂ ਜਿਹੜੀ ਆਪਣੀ ਲੈਟਰ ਭੇਜ ਦਿੱਤੀ ਆਪਣੇ ਲੈਟਰ ਪੜ੍ਹਦੇ ਉੱਤੇ ਜਿਸ ਨੂੰ ਮੈਂ ਸਪੀਡ ਪੋਸਟ ਦੇ ਮਾਦਮ ਦੇ ਨਾਲ ਸਪੀਕਰ ਸਾਹਿਬ ਨੂੰ ਲੈਟਰ ਭੇਜੀ ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਮੈਨੂੰ ਸਪੀਕਰ ਸਾਹਿਬ ਨੇ ਮੈਨੂੰ ਬੁਲਾਇਆ ਕਿ ਤੁਸੀਂ 3 ਤਰੀਕ ਸਵੇਰੇ 11 ਵਜੇ ਵਿਧਾਨ ਸਭਾ 'ਚ ਪਹੁੰਚੋ ਇਹ ਲੈਟਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਇਹ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਸਪੀਕਰ ਸਾਹਿਬ ਵੱਲੋਂ ਭੇਜੀ ਹੋਈ ਲੈਟਰ 3 ਤਰੀਕ 11 ਵਜੇ ਮੈਂ ਅੱਜ ਸਪੀਕਰ ਸਾਹਿਬ ਦੇ ਕੋਲ ਪਹੁੰਚ ਗਿਆ ਪਰ ਉੱਥੇ ਸਪੀਕਰ ਸਾਹਿਬ ਆਪਣੀ ਕੁਰਸੀ 'ਤੇ ਨਹੀਂ ਬੈਠੇ ਸੀ ਉਹਨਾਂ ਦੇ ਸਖਤੀ ਸਾਹਿਬ ਇਹਨੂੰ ਕਹਿੰਦੇ ਕਿ ਸਪੀਕਰ ਸਾਹਿਬ ਆਟੋ ਸਟੇਸ਼ਨ ਹੈ ਇਸ ਕਰਕੇ ਕਿ ਜਿਹੜਾ ਮੈਂ ਜਿਹੜੀ ਵਾਪਸ ਲੈਣ ਤੇ ਜਿਹੜੀ ਸਤੀਫਾ ਮੇਰੀ ਲੈਟਰ ਸੀ ਨਾ ਮੈਂ ਉਹਨਾਂ ਨੂੰ ਰਸੀਵ ਕਰਵਾ ਕੇ ਸੈਕਟਰੀ ਟੂ ਸਪੀਕਰ 11:55 ਮਿੰਟ ਲੈਟਰ ਉਹਨਾਂ ਨੇ ਰਸੀਵ ਕੀਤੀ ਸੈਕਟਰੀ ਨੇ ਮੈਨੂੰ ਕਿਹਾ ਕਿ ਅਜੇ ਕੋਈ ਵੀ ਤੁਹਾਡਾ ਸਤੀਫਾ ਜਮਨੂਰ ਨਹੀਂ ਹੋਇਆ ਅੱਜ ਸੈਕਟਰੀ ਵੀ ਮੈਨੂੰ ਕਹਿ ਰਿਹਾ 11:55 ਮਿੰਟ ਦੇ ਉੱਤੇ ਕਿ ਤੁਹਾਡਾ ਸਤੀਫਾ ਮਨਜ਼ੂਰ ਨਹੀਂ ਹੋਇਆ ਇਸ ਕਰਕੇ ਤੁਸੀਂ 11 ਤਰੀਕ ਸਪੀਕਰ ਸਾਹਿਬ ਵੱਲੋਂ ਤੁਹਾਨੂੰ ਦੁਬਾਰਾ ਬੁਲਾਇਆ ਜਾ ਰਿਹਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ ਦੋਸਤੋ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਦੀ ਨਲਾਕੀ ਦੇਖੋ ਮੈਨੂੰ ਸਪੀਕਰ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਅੱਜ ਮੇਰਾ ਪ라ਣੀ ਡੇਢ ਦੇ ਵਿੱਚ ਸਪੀਕਰ ਸਾਹਿਬ ਜਿਹੜੇ ਛੁੱਟੀ ਤੇ ਗਏ ਸੀ ਕਿੰਨਾ ਦਬਾਅਤ ਦਿੱਲੀ ਵਾਲਿਆਂ ਦਾ ਕਿੱਡਾ ਦਬਾਅ ਹੈ ਚੰਡੀਗੜ੍ਹ ਬੈਠੇ ਨੇ ਵੱਟੀਆਂ ਵੱਡੀਆਂ ਕੋਠੀਆਂ ਦੇ ਵਿੱਚ ਸਪੀਕਰ ਸਾਹਿਬ ਨੂੰ 3:30 ਵਜੇ ਸਪੀਕਰ ਸਾਹਿਬ ਨੂੰ ਬਤਾ ਹੱਸਾ ਚਾ ਕੇ ਪ੍ਰੈਸ ਨੂੰ ਦੱਸਣਾ ਪਿਆ ਕਿ ਜਿਹੜਾ ਸਤੀਫਾ ਹੈ ਉਹ ਪਹਿਲਾਂ ਹੀ ਡੇਟ ਰਿਸੈਪਟ ਕਰ ਲਿਆ ਹੈ ਸਪੀਕਰ ਸਾਹਿਬ ਅੱਜ ਤੁਸੀਂ ਲੋਕਤੰਤਰ ਦੇ ਵਿੱਚ ਅੱਜ ਤੁਸੀਂ ਭਾਰਤ ਦੇ ਸੰਵਿਧਾਨ ਦੇ ਉੱਤੇ ਅੱਜ ਬਹੁਤ ਵੱਡੀ ਜਿਹੜੀ ਇਹ ਜਿਹੜੀ ਜਿਹੜੀ ਅੱਜ ਤੁਸੀਂ ਕੰਮ ਕੀਤਾ ਹੈ ਇਹ ਬਹੁਤ ਨਿੰਦਾ ਦਾ ਕੰਮ ਹੈ ਅੱਜ ਮੈਂ ਇਹ ਕਹਿ ਸਕਦਾ ਹਾਂ ਕਿ ਕੱਲ੍ਹ ਇੱਕ ਸੱਚ ਲਿਖਿਆ ਜਾਊਗਾ ਅੱਜ ਕਿ ਤੁਸੀਂ ਐਡਾ ਪ੍ਰੈਸ਼ਰ ਦੱਲੇ ਤੁਹਾਡੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ ਤੁਸੀਂ ਇਨਸਾਫ ਕਰੋਗੇ ਤੁਹਾਡੇ ਲੋਕਾਂ ਨੂੰ ਉਮੀਦ ਬਹੁਤ ਸੀ ਮੈਨੂੰ ਵੀ ਸੀ ਮੇਰੇ ਲੋਕਾਂ ਨੂੰ ਵੀ ਸੀ ਕਿ ਇੱਕ ਸਪੀਕਰ ਜਿਹੜਾ ਛੁੱਟੀ ਤੇ ਗਿਆ ਅੱਜ ਕਿਤੇ ਬਾਹਰ ਕਿੱਡੇ ਦਬਾਅ ਤੇ 3:30 ਵਜੇ ਆ ਕੇ ਕਹਿੰਦਾ ਕੀ ਹੈ ਕਿ ਮੈਂ ਤੇ ਵੈਸੇ ਹੀ ਸ਼ੀਤਲਨ ਨਾਲ ਨੂੰ ਬੁਲਾਇਆ ਸੀ ਸਭ ਮਿਲਣ ਲੋਕ ਆਦੇ ਰਹਿੰਦੇ ਆ ਸਪੀਕਰ ਸਾਹਿਬ ਮੈਂ ਕੋਈ ਇੰਨਾ ਥੋੜਿਆ ਨਹੀਂ ਤੁਹਾਨੂੰ ਮਿਲਣ ਦੇ ਲਈ ਮੈਨੂੰ ਕੋਈ ਤੁਹਾਡੀ ਕੋਈ ਏਡੀ ਕੋਈ ਮੈਨੂੰ ਕੋਈ ਜ਼ਰੂਰਤ ਨਹੀਂ ਸੀ ਕਿ ਮੈਂ ਬਹੁਤ ਥੋੜਿਆ ਸੀ ਮੈਂ ਸਪੀਕਰ ਸਾਹਿਬ ਨੂੰ ਮਿਲਣਾ ਜਾਣਾ ਮੈਂ ਤੁਹਾਡੇ ਸੱਦੇ ਤੇ ਆਇਆ ਹਾਂ ਤੁਹਾਡੀ ਲੈਟਰ ਤੇ ਆਇਆ ਹਾਂ ਜਿਹੜੀ ਵਿਧਾਨ ਸਭਾ ਨੇ ਮੈਨੂੰ ਲੈਟਰ ਭੇਜੀ ਏ ਉਸ ਲੈਟਰ ਦਾ ਨੰਬਰ ਹੈ ਇਸਟਰ ਨੰਬਰ ਲੱਗਿਆ ਉਹਨੂੰ ਤੁਸੀਂ ਜਾ ਕੇ ਕੋਰਟ 'ਚ ਜਵਾਬ ਦੋਗੇ ਪੂਰੀ ਤਿਆਰੀ ਕਰੋ ਕਿ ਅੱਜ ਤੁਸੀਂ ਲੋਕਤੰਤਰ ਦੀ ਹੱਤਿਆ ਕੀਤੀ ਏ ਇਹਦਾ ਜਵਾਬ ਤੁਹਾਨੂੰ ਕੋਰਟ 'ਚ ਦੇਣਾ ਪਏਗਾ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਏ ਮੇਰੇ ਲਈ ਤੁਸੀਂ ਇਲੈਕਸ਼ਨ ਕੱਲ ਕਰਵਾ ਲਓ ਵਿਧਾਨ ਸਭਾ ਦੇ ਕੱਲ ਹੀ ਤਿਆਰ ਬੈਠਾ ਮੇਰੇ ਲਈ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਲੜ ਲਓ ਭਾਵੇਂ ਤੁਸੀਂ ਪ੍ਰਸ਼ਾਸਨ ਦੇ ਲੋਰ ਤੇ ਦਬਾਅ ਤੇ ਲੜਾਈ ਲੜ ਰਹੇ ਹੋ ਮੈਨੂੰ ਕਾਨੂੰਨੀ ਲੜਾਈ ਲੜ ਲਓ ਭਾਵੇਂ ਮੇਰਾ politcal ਲੜਾਈ ਲੜ ਲਓ ਮੈਂ ਕਿਸੇ ਤੇ ਕਿਹੜਾ ਬੈਕ ਫੁੱਟ ਤੇ ਜਾਣ ਵਾਲਾ ਨਹੀਂ ਹੈ ਪਰ ਤੁਹਾਡਾ ਚਿਹਰਾ ਬੇਨਕਾਬ ਹੋ ਗਿਆ ਕਿ ਤੁਸੀਂ ਕਿੰਦੇ ਦਬਾਅ 'ਚ ਚੱਲਦੇ ਹੋ ਜਿੱਦਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਕੁਰਸੀ ਤੇ ਬੈਠ ਕੇ ਇੱਕ ਬੁੱਤ ਬਣ ਕੇ ਪੰਜਾਬ ਵਿਧਾਨ ਸਭਾ ਦਾ ਕੰਮ ਕਰਦੇ ਹੋ ਤੁਹਾਡੇ ਮਗਰ ਜਿਹੜੀ ਤਾਕਤਾਂ ਹੈ ਉਹ ਦੂਸਰੀਆਂ ਤਾਕਤਾਂ ਕੰਮ ਕਰਵਾਉਂਦੀ ਹੈ ਤੁਸੀਂ ਆਪਣੇ ਵੱਲ ਤੇ ਕੰਮ ਨਹੀਂ ਕਰਦੇ ਅੱਜ ਤੁਸੀਂ ਉਹੀ ਚੀਜ਼ ਕੀਤੀ ਹੈ ਅੱਜ ਲੋਕਾਂ ਦੇ ਦਬਾਅ ਦੇ ਵਿੱਚ ਅੱਜ ਜਿਹੜੇ ਪੰਜਾਬ ਤੋਂ ਬਾਹਰੀ ਲੋਕ ਇਹਨਾਂ ਨੇ ਰਾਜ ਕੀਤਾ ਪੰਜਾਬ 'ਚ ਕੋਈ ਦਿੱਲੀ ਦਾ ਕੋਈ ਛਤੀਸਗੜ੍ਹ ਦਾ ਕੋਈ ਯੂਪੀ ਦਾ ਕੋਈ ਰਾਜਸਥਾਨ ਦਾ ਅੱਜ ਉਹਨਾਂ ਦੇ ਦਬਾਅ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਮੇਰੇ ਡਿਪਾਰਟਮੈਂਟ ਜਾਂ ਮੇਰੀ ਵਿਧਾਨ ਸਭਾ ਵੱਲੋਂ ਮੈਂ ਲੈਟਰ ਕੱਢੀ ਹੋਈ ਹੈ ਤੁਸੀਂ ਮੇਰਾ ਸਤੀਫਾ ਤੇ ਕਰਨ ਤੋਂ ਪਹਿਲੇ ਤੁਹਾਨੂੰ ਮੈਨੂੰ ਬੁਲਾਣਾ ਪਏਗਾ ਇੱਕ ਕਾਨੂੰਨ ਦਾ ਮਾਧਵ ਹੈ ਤੁਹਾਨੂੰ ਲਾ ਕੇ ਪੁੱਛਣਾ ਪਏਗਾ ਕਿ ਮੇਰਾ ਜਿਹੜਾ ਸਤੀਫਾ ਕੋਈ ਦਬਾਅ ਚ ਤੇ ਨਹੀਂ ਕਿਸੇ ਪੋਲੀਟਿਕਲ ਪ੍ਰੈਸ਼ਰ ਤੇ ਤੇ ਨਹੀਂ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਸਤੀਫਾ ਸੈਪਟ ਨਹੀਂ ਕਰ ਸਕਦੇ ਇਹ ਕਾਨੂੰਨ ਚ ਹੈ ਇਸ ਭਾਰਤ ਦਾ ਕਾਨੂੰਨ ਡਾਕਟਰ ਬਾਬਾ ਸਾਹਿਬ ਮੇਤਕਰ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਉਸ ਦੇ ਮਤਲਬ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਅਸਤੀਫਾ ਸਖਤ ਨਹੀਂ ਕਰ ਸਕਦੇ ਇਸ ਕਰਕੇ ਇਹਦਾ ਜਵਾਬ ਮੈਂ ਤੁਹਾਨੂੰ ਕੋਰਚ ਦਊਂਗਾ ਜਿੱਥੇ ਤੱਕ ਜਾਣਾ ਪਿਆ ਮੈਂ ਜਾਊਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਜੇ ਇਸ ਸਰਕਾਰ ਦਾ ਚਿਹਰਾ ਬੇਨਕਾਬ ਕਰਨਾ ਚਾਹੁੰਦਾ ਕਿ ਜਿਹਦਾ ਚਿਹਰਾ ਤੁਸੀਂ ਕੱਲ ਵੀ ਬੇਨਕਾਬ ਕਰਨਾ ਹੈ ਕੱਲ 4 ਤਰੀਕ ਪੂਰਾ ਪੰਜਾਬ ਜਿਹੜੀ ਸੂਬੇ ਦੀ ਸਰਕਾਰ ਹੈ ਉਹਦਾ ਚਿਹਰਾ ਬੇਨਕਾਬ ਕਰੇਗਾ ਇਹਨਾਂ ਦੀ ਅੱਖਾਂ ਖੋਲੇਗਾ ਪਰ ਦੂਸਰੇ ਪਾਸੇ ਦੇਖੋ ਰਾਸ਼ਟਰਪਤੀ ਜੱਵੇ ਵਾਲਾ ਤੇਰਾ ਅਸਤੀਫਾ ਮੇਰੇ ਤੋਂ ਪਹਿਲੇ ਆਇਆ 15 ਮਾਰਚ ਦਾ ਨਸਤੀਫਾ ਮਜੂਦ ਨਹੀਂ ਕੀਤਾ ਮੇਰਾ ਕਿਉਂ ਕੀਤਾ ਕਿ ਮੇਰੇ ਤੋਂ ਇਹਨਾਂ ਨੂੰ ਅਜ ਸਰਕਾਰ ਨੂੰ ਖੋਫ ਹੈ ਸਰਕਾਰ ਅਜ ਲੋਕਾਂ ਨੇ ਇਹਨਾਂ ਦੀ ਜੋ ਜ਼ਸਲੀਅਤ ਹੈ ਅਜ ਜਨਤਾ ਦੇ ਵਿੱਚ ਆ ਚੁੱਕੀ ਹੈ ਸਪੀਕਰ ਸਾਹਿਬ ਤੁਹਾਨੂੰ ਲੈ ਜਵਾਬ ਦੇਣਾ ਪਏਗਾ ਕਿ ਤੁਸੀਂ ਮੈਨੂੰ ਲੈਟਰ ਕੱਢ ਰਹੇ ਹੋ ਤੁਸੀਂ ਮੈਨੂੰ ਅੱਜ 11:30 ਦਾ ਸਮਾਂ ਦੇ ਰਹੇ ਹੋ ਅਗਰ ਤੁਸੀਂ ਮੈਨੂੰ 11:30 ਬੁਲਾਇਆ ਹੈ ਤਾਂ ਤੁਸੀਂ ਮੇਰਾ ਸਤੀਫਾ ਅਕਸੈਪਟ ਕਰੋਗੇ ਇਸ ਕਰਕੇ ਤੁਸੀਂ ਦਬਾਅ ਦੇ ਵਿੱਚ ਗਲਤ ਡਿਸੀਜਨ ਲਿਆ ਤੁਹਾਨੂੰ ਮੇਰੇ ਖਿਲਾਫ ਮੁਕਤਨਾ ਪਏਗਾ ਮੈਂ ਕਾਨੂੰਨ ਦਾ ਸਾਰਾ ਲਾਉਂਗਾ ਮੈਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਕਿ ਕੋਰਟ ਮੈਨੂੰ ਰਾਹਤ ਦੇਉਗੀ ਔਰ ਜਿਹੜੇ ਸਤਿਕਾਰ ਨਾਲ ਤੁਸੀਂ ਇਹ ਕੰਮ ਕੀਤਾ ਹੈ ਜਿੰਨੀ ਕਾਰਵਾਈ ਹੋਏਗੀ ਜੋ ਵੀ ਡਿਸੀਜਨ ਕੋਰਟ ਲਏਗੀ ਉਹ ਬਹੁਤ ਬੈਟਰ ਲਏਗੀ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਮੈਨਾਂ ਪਿਆਰ ਕਰਦੇ ਆ ਤੇ ਇਸ ਸਰਕਾਰ ਦਾ ਜਿਹੜਾ ਚਿਹਰਾ ਹੈ ਉਸ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿਦਾਂ ਵੀ ਇਨਕਾਬ ਹੋ ਰਿਹਾ ਇੱਕ ਪਾਸੇ ਮੈਨੂੰ ਲੈਟਰ ਕੱਢ ਰਿਹਾ 11 ਤਰੀਕ ਬਲਾਂਦੀ ਇੱਕ ਪਾਸੇ ਮੇਰਾ ਪੁਰਾਣੀ ਡੀਡ ਦੇ ਵਿੱਚ ਸਿਫਾ ਸੈਕਟ ਕਰ ਰਿਹਾ ਪਰ ਮੈਂ ਉਸ ਤੋਂ ਪਹਿਲੇ ਸਿਫਾ ਵਾਪਸ ਲੈ ਚੁੱਕਾ ਹੈ ਇਹ ਤਰੀਕ ਨੂੰ ਜਿਹੜੀ ਮੇਰੀ ਜਿਹੜੀ ਐ ਸਪੀਡ ਪੋਥਨ ਤੇ ਮਾਤਰ ਨਾਲ ਇਹਦਾ ਮੇਲ ਦੇ ਮਾਤਰ ਨਾਲ ਸਤੀਫਾ ਮੇਰਾ ਵਾਪਸ ਲੈਣ ਦੀ ਜਿਹੜੀ ਮੇਰੀ ਐਪਲੀਕੇਸ਼ਨ ਹੈ ਉਹ ਵਿਧਾਨ ਸਭਾ ਤੇ ਪਹੁੰਚ ਚੁੱਕੀ ਹੈ ਹੁਣ ਇਹਦਾ ਜਿਹੜਾ ਜਵਾਬ ਹੈ ਉਹ ਸਪੀਕਰ ਸਾਹਿਬ ਜਾਂ ਵਿਧਾਨ ਸਭਾ ਦੇ ਜਿੰਨੇ ਵੀ ਅਫਸਰ ਸਬੰਧ ਹਨ ਉਹ ਕੋਰਚ ਰਹਿਣਗੇ ਕਿ ਕਿਸ ਪ੍ਰੈਸ਼ਰ ਦੇ ਵਿੱਚ ਕਿਸ ਦਬਾਅ ਦੇ ਵਿੱਚ ਇਹਦਾ ਸਤੀਫਾ ਮਜੂਕ ਕੀਤਾ ਬਹੁਤ ਬਹੁਤ ਤਕਬਦ ਜਾਂ ਵੀ ਚਾਹ ਪਾ